ਆ, ਇਹ ਜੋ C M ਸਾਹਿਬ ਨੇ ਜੋ ਅ, ਸ਼ੁਰੂ ਕੀਤਾ ਨਾ ਉਦਮ, ਇਹ ਯੁੱਧ ਨਸ਼ਿਆਂ ਵਿਰੁੱਧ, ਕਮਾਲ ਹੈ। ਉਹਦੇ ਵਾਸਤੇ ਡੀਆਈਜੀ ਸਾਹਿਬ ਮਨਜੀਤ ਸਿੰਘ ਸਿੱਧੂ ਸਾਹਿਬ, ਅ, ਉਹ ਵਿਸ਼ੇਸ਼ ਤੌਰ ਤੇ ਉਹ ਉਹਨਾਂ ਦਾ ਭਾਸ਼ਣ ਜੋ ਸੁਣਿਆ, ਜੋ ਜਜ਼ਬਾ ਦੇਖਿਆ ਉਹਨਾਂ ਦੇ ਅੰਦਰ, ਮੈਨੂੰ ਪਹਿਲੀ ਵਾਰੀ ਇਹ ਕੌਨਫੀਡੈਂਸ ਹੋਇਆ ਕਿ ਅਸੀਂ ਪੁਲਿਸ ਬਾਰੇ ਜੋ ਵਿਚਾਰ ਰੱਖਦੇ ਹਾਂ ਨਾ, ਉਹ ਗਲਤ ਨਾ ਸੀ। ਉੱਥੇ ਪੁਲਿਸ ਬਹੁਤ ਕੁਝ ਕਰਨਾ ਚਾਹੁੰਦੀ ਹੈ, ਬਸ਼ਰਤੇ ਸਾਡੀ ਪਬਲਿਕ, ਸਾਡੀ ਅਹ, ਜਿਹੜੇ ਜਿਨ੍ਹਾਂ ਨਾਲ ਇਹ ਵਾਪਰ ਰਹੀਆਂ ਨੇ ਨ- ਘਟਨਾਵਾਂ ਨਸ਼ੇ ਦੀਆਂ, ਉਹ ਨਾਲ ਜੁੜਨਗੇ, ਉਹ ਪਿੰਡ ਨਾਲ ਜੁੜਨਗੇ, ਸਾਥ ਦੇਣਗੇ ਸਰਕਾਰ ਦਾ, ਤਾਂ ਫੇਰ ਹੀ ਇਹ ਹੋ ਸਕਦਾ ਹੈ। ਇਹ ਸੁਨੇਹਾ ਬਹੁਤ ਸੋਹਣਾ ਦਿੱਤਾ ਡੀਆਈਜੀ ਸਾਹਿਬ ਨੇ। ਮੈਂ ਤਾਂ ਮੈਂ ਫੈਨ ਹੋ ਗਿਆ ਉਹਨਾਂ ਦਾ। ਕਮਾਲ ਹੈ। ਉਹ ਸਪੀਚ ਅੱਖ ਝਪਕਣ ਨੂੰ ਦਿਲ ਨਹੀਂ ਕਰਦਾ ਸੀ। ਉਹ ਉਹਨਾਂ ਦਾ ਚਿਹਰਾ, ਉਹਨਾਂ ਦੇ ਅਹ, ਜਿਹੜੀ ਬੋਡੀ ਲੈਂਗੁਏਜ ਹੁੰਦੀ ਹੈ, ਉਹ ਦੱਸ ਰਹੀ ਸੀ ਕਿ ਹਾਂ, ਇਹ ਇੱਥੋਂ ਮਨ ਤੋਂ, ਇੱਥੋਂ ਦਿਮਾਗ ਤੋਂ, ਇੱਥੋਂ ਬੋਲਦੇ ਨੇ। ਉਹ ਪੰਜਾਬ ਦਾ ਭਲਾ ਚਾਹੁੰਦੇ ਨੇ। ਉਹਨਾਂ ਨੂੰ ਦਰਦ ਹੈ ਇਹ ਜੋ ਨਸ਼ਿਆਂ ਕਰਕੇ ਪੰਜਾਬ ਦੀ ਹਾਲਤ ਹੋਈ ਹੈ। ਉਹ ਫਾਈਟ ਜਿਹੜੀ ਉਹਨਾਂ ਨੇ ਸ਼ੁਰੂ ਕੀਤੀ ਹੈ, ਅ, ਮੈਨੂੰ ਨਹੀਂ ਲੱਗਦਾ ਕਿ ਉਹ ਛੇਤੀ ਪਿੱਛੇ ਹਟਣ ਵਾਲੇ ਨੇ ਜਾਂ ਇਹ ਦੋ ਚਾਰ ਮਹੀਨਿਆਂ 'ਚ, ਦੋ ਦਸ ਦਿਨਾਂ 'ਚ, ਪੰਦਰਾਂ ਦਿਨਾਂ 'ਚ ਖਤਮ ਹੋ ਜੂ। ਉਹ ਕਹਿੰਦੇ ਹੁੰਦੇ ਨੇ ਕਿ ਇੱਕ ਇੱਕ ਨਿਊਜ਼ ਬਣ ਗਈ, ਬਸ ਹੁਣ ਹੁਣੇ ਚੁੱਪ ਕਰ ਜਾਣਗੇ। ਮੈਨੂੰ ਲੱਗਦਾ ਨਹੀਂ ਇਹ ਚੁੱਪ ਕਰਨਗੇ। ਇਹ ਬਕਾਇਦਾ ਪਹਿਰਾ ਦੇ ਕੇ, ਬਕਾਇਦਾ ਡਟ ਕੇ ਨਸ਼ਿਆਂ ਦੇ ਖਿਲਾਫ ਅ, ਸਾਡੀ ਪੁਲਿਸ ਲੜੂਗੀ। ਉਹ ਮੈਨੂੰ ਅ, ਵਿਸ਼ਵਾਸ ਦਿਵਾਇਆ ਡੀਆਈਜੀ ਸਾਹਿਬ ਨੇ। ਮੈਂ ਦੇਖੋ, ਮੈਂ ਆਲਵੇਜ਼ ਮੈਂ ਨਸ਼ਿਆਂ ਦੇ ਖਿਲਾਫ ਹੀ ਬੋਲਦਾ। ਅ, ਸ਼ਾਇਦ ਇਸੇ ਕਰਕੇ ਅ, ਚੋਣ ਹੋਈ। ਮੈਂ ਡਰ ਕੇ ਨਹੀਂ ਬੋਲਦਾ, ਮੈਂ ਖੁੱਲ੍ਹ ਕੇ ਬੋਲਦਾ। ਇਹ ਸਾਰੇ ਪੰਜਾਬ ਨੂੰ ਮੇਰੇ ਵੱਲੋਂ ਵੀ ਇਹ ਅ, ਬੇਨਤੀ ਹੈ ਕਿ ਅਸੀਂ ਅ, ਪੁਲਿਸ ਦਾ ਸਾਥ ਦਈਏ ਔਰ ਅ, ਨਸ਼ਿਆਂ ਦੇ ਵਪਾਰੀਆਂ ਦੇ ਨ- ਨੱਥ ਪਾਉਣ 'ਚ, ਅ, ਮਦਦਗਾਰ ਸਾਬਤ ਹੋਈ ਹੈ।